ਮੈਂ ਟਾਂਡੇ ਦੇ ਰਹਿਣ ਵਾਲਾ ਮੈਂ ਟਾਂਡੇ ਨੇਅਰ ਬਟਾਬਿਲੇਜਰਸ ਹਾਂ ਤੇ ਹੁਣ ਇੱਥੇ ਤੁਸੀਂ ਕਿੱਥੇ ਰਹਿ ਰਹੇ ਹੋ ਹੁਣ ਮੇਰੇ ਪੇਰੈਂਟਸ ਦਾ ਘਰ ਹੈ ਇੱਥੇ ਪਿੰਡ ਬਟਲਾ ਦੇ ਵਿੱਚ ਅੱਛਾ ਇਹ ਦੱਸੋ ਕੀ ਹੋਇਆ ਜਿਹੜਾ ਤੁਹਾਡੇ ਨਾਲ ਕੱਲ ਵਾਕਿਆ ਹੋਇਆ ਲੁੱਟ ਦਾ ਕੀ ਹੋਇਆ ਪੂਰਾ ਮਾਮਲਾ ਦੱਸੋ ਸਰ ਐਦਾਂ ਹੈ ਕਿ ਜਦੋਂ ਮੈਂ ਆਪਾਂ ਐਂਟਰ ਕਰ ਰਹੇ ਸੀ ਨਾ ਆਪਾਂ ਬਟਲਾ ਐਂਟਰ ਕੀਤਾ ਨਹਿਰ ਤੋਂ ਉੱਪਰ ਨੂੰ ਹੋਏ ਆਪਾਂ ਤੇ ਇੱਕਦਮ ਇੱਕ 6 ਫੁੱਟ ਦੇ ਕਰੀਬ 6 ਫੁੱਟ ਤੋਂ ਪਲੱਸ ਹੀ ਸੀ ਬੰਦਾ ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਤੇ ਗੱਬੇ ਮਾਰ ਦਿੱਤਾ ਫਿਰ ਇੱਕਦਮ ਅਸੀਂ ਨਾ ਮੈਂ ਰੇਸ ਦੇਣ ਦੀ ਕੋਸ਼ਿਸ਼ ਬਚਣ ਦੀ ਕੋਸ਼ਿਸ਼ ਕੀਤੀ ਬਟ ਉਹਨਾਂ ਸਿੱਟ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਸ ਇਹ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ ਉਹਨਾਂ ਦੇ ਉੱਤੇ ਜਾਣ ਲੇਵਾ ਹਮਲਾ ਕੀਤਾ ਅਸੀਂ ਤਾਂ ਸੋਚਿਆ ਉਹਨਾਂ ਨੂੰ ਮਾਰ ਦਿੱਤਾ ਬਟ ਉਹ ਵਿਚਾਰੇ ਆਪਣੀ ਜਾਨ ਬਚਾਉਂਦੇ ਕਿਤੇ ਹੋਰ ਚਲੇ ਗਏ ਉਹਨਾਂ ਨੇ ਫੋਨ ਫੋਨ ਕਰਕੇ ਲੋਕਾਂ ਨੂੰ ਇਕੱਠੇ ਕੀਤਾ ਬਟ ਫਿਰ ਉਹ ਸਾਡੇ ਵੱਲ ਨੂੰ ਆ ਗਏ ਉਹਨਾਂ ਨੇ ਮੇਰੇ ਮੇਰੇ ਇਅਰਿੰਗ ਸੀਗੇ 골ਡ ਦੇ ਔਰ ਮੇਰੀ ਰਿੰਗ ਸੀ ਔਰ ਮੇਰੇ ਮਦਰ ਦੇ ਵੀ ਇਅਰਿੰਗ ਸੀਗੇ ਸਾਡੇ ਕੋਲ ਤਦ ਤੱਕ ਹੋਲੇ ਸੀਗੇ ਪੈਸੇ ਪੂਸੇ ਮੰਗਦੇ ਸੀਗੇ ਮੈਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਬਟ ਜਦੋਂ ਉਹਨੇ ਮੇਰੇ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਤੇਰੀ ਕੁੜੀ ਮਾਰ ਦੇਣੀ ਆ ਸਾਨੂੰ ਪੈਸੇ ਦੇ ਦੇ ਫਿਰ ਮੈਂ ਉਹ ਨਵਨੋ ਹੱਥ ਪਾਈ ਕਰਨੀ ਮੈਂ ਗਾਲਾ ਗਲੋਚ ਵੀ ਕੀਤਾ ਮੈਂ ਰੋਲਾ ਵੀ ਪਾਇਆ ਬਟ ਐਨੀ ਦੇਰ ਨੂੰ ਉਹਨਾਂ ਨੇ ਆਪਣਾ ਜੋ ਕਰਾਂ ਸੀ ਜਿੱਦਾ ਵੀ ਸੀਗਾ ਉਹਨਾਂ ਨੇ ਕਰ ਚੁੱਕੇ ਸੀਗੇ ਉਹ ਕਿੰਨੇ ਜਣੇ ਸੀਗੇ ਟੋਟਲ ਔਰ ਕਾਦੇ ਤੇ ਸੀਗੇ ਉਹ ਉਹ ਤਿੰਨ ਤਿੰਨ ਜਣੇ ਸੀਗੇ ਇੱਕ ਇੱਕ ਤਾਂ 6 6 ਫੁੱਟ ਤੋਂ ਉੱਪਰ ਸੀਗਾ ਤੇ ਇੱਕ ਛੋਟੀ ਹਾਈਟ ਦੇ ਸਾਢੇ 5 ਫੁੱਟ ਹੋਏਗਾ ਤੇ ਉਹਨਾਂ ਕੋਲੇ ਹਥਿਆਰ ਵੀ ਸੀਗੇ ਇੱਕ ਪਿਸਟਲ ਸੀ ਉਹਨਾਂ ਕੋਲ ਇੱਕ ਸੀਗਾ ਡਾਟ ਡਾਟ ਵੀ ਕਾਫੀ ਵੱਡਾ ਸੀਗਾ ਤੇ ਉਹ ਫਿਰ ਸਾਡੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ ਉੱਪਰ ਇਸ ਕਰਕੇ ਡਰ ਵੀ ਗਏ ਸੀ ਕਿਤਾ। ਇਹ ਦੱਸਿਆ ਜਾ ਰਿਹਾ ਕਿ ਤੁਹਾਡੀ ਜੇਬਾਂ ਦੀ ਤਲਾਸ਼ੀ ਵੀ ਮਤਲਬ ਜਿੱਦਾਂ ਉਹਨਾਂ ਨੇ ਕਿਹਾ ਕਿ ਕੱਢੋ ਕੀ ਹੈਗੇ ਪੈਸੇ। ਹਾਂਜੀ ਹਾਂਜੀ ਉਹਨਾਂ ਨੇ ਨਾ ਜੇਬਾਂ ਮੈਨੂੰ ਕਹਿੰਦਾ ਸੀ ਜਿੰਨੇ ਪੈਸੇ ਹੈਗੇ ਦੇ ਦੇ। ਮੈਂ ਕਿਹਾ 50 ਰੁਪਏ 50 ਰੁਪਏ ਸੀਗੇ ਮੇਰੀ ਜੇਬ ਦੇ ਵਿੱਚ ਮੈਂ 50 ਰੁਪਏ ਦੇ ਦਿੱਤੇ। ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਸਿਰਫ 50 ਰੁਪਏ ਹੈ। ਮੈਂ ਕਿਹਾ ਹਾਂ ਮੈਂ ਕਿਹਾ ਤੇਰੇ ਵਰਗੇ ਕੰਜਰਾ ਕਰਕੇ ਨਾ ਮੈਂ ਕਿਹਾ ਮੈਂ ਪੈਸੇ ਨਹੀਂ ਰੱਖਦੀ ਜੇਬਾਂ 'ਚ। ਇਸ ਕਰਕੇ ਫਿਰ ਉਹ ਚੁੱਪ ਹੋ ਗਿਆ ਸੀਗਾ ਤੇ ਬੰਦੇ ਇਕੱਠੇ ਹੋ ਗਏ। ਫਿਰ ਉਹਨੂੰ ਥੋੜੀ ਦੇਰ ਨੂੰ ਉਹਨਾਂ ਨਿਕਲ ਗਏ ਫ ਪੁਲਿਸ ਤੋ ਸਹੀ ਮੰਗ ਕਰਦੇ ਆ ਕਿ ਚਲੋ ਅੱਜ ਸਾਡੇ ਨਾਲ ਹੋਈ ਆ ਕੱਲ ਨੂੰ ਹੋਰ ਵੀ ਕਿਸੇ ਦੀਆਂ ਧੀਆ ਭੈਣਾਂ ਜਾਂਦੀਆਂ ਨੇ ਦੇਰ ਬਰਾਦ ਸਾਰੀਆਂ ਜੌਬ ਕਰਦੀਆਂ ਅੱਜਕੱਲ੍ਹ ਦੀਆਂ ਕੁੜੀਆਂ ਵੋਟੀਆਂ ਹੈਨਾ ਅੱਜ ਇੰਨੀ ਕ ਕਸ ਕਰਦੇ ਨੇ ਕਿ ਹਾਂ ਵੀ ਨਸ਼ੇ ਨੂੰ ਵੀ ਰੋਕ ਦੇਣ ਔਰ ਇਦਾਂ ਦੇ ਵੀ ਲੁਟੇਰਿਆਂ ਨੂੰ ਰੋਕ ਪਾਉਣ ਕਿ ਅਗੇ ਹੋਰ ਕਿਸੇ ਹੋਰ ਨਾਲ ਨਾ ਹੋ ਸਕੇ ਸੇਨ ਲਤਾ ਜੀ ਜਿਹੜਾ ਤੁਹਾਡੀ ਤੇ ਤੁਹਾਡੀ ਬੇਟੀ ਨਾਲ ਹਾਂਜੀ ਕੱਲ ਲੁੱਟ ਦੀ ਵਾਰਦਾਤ ਹੋਈ ਆ ਕੀ ਹੋਇਆ ਸੀ ਕਿਸ ਤਰ੍ਹਾਂ ਹੋਇਆ ਉਹ ਇਦਾਂ ਜੀ ਅਸੀਂ ਸਕੂਟੀ ਤੇ ਆ ਰਹੇ ਸੀ ਤੇ ਇਹਨੇ ਬੇਟੀ ਨੇ ਦੇਖ ਲਿਆ ਕਿ ਬੰਦਾ ਪਿਆ ਇਹ ਕਹਿੰਦੀ ਮम्मा ਬੰਦਾ ਬੰਦੇ ਪੈਗੇ ਸਾਨੂੰ ਤੇ ਜਿਹਦਾ ਬੰਦੇ ਪਏ ਆ ਉਹ ਸਾਨੂੰ ਉਹਨਾਂ ਨੇ ਡਾਟ ਮਾਰਤਾ ਇਹਦੀ ਸਕੂਟੀ ਤੇ ਫਿਰ ਉਹ ਥੋੜੀ ਜਿਹੀ ਡੋਲ ਗਈ ਇਹ ਫਿਰ ਇੱਕ ਬੰਦਾ ਆ ਕੇ ਹੋ ਇਹਨੇ ਸੇਸ ਦੇਣ ਦੀ ਕੋਸ਼ਿਸ਼ ਕੀਤੀ ਫਿਰ ਉਹ ਬੰਦਾ ਆ ਕੇ ਆ ਕੇ ਉਹ ਸਾਡੀ ਉਹ ਸਕੂਟੀ ਜਾਣਾ ਸਾਨੂੰ ਛੋਲਟ ਦਿੱਤਾ ਇੰਨੀ ਦੇਰ ਨੂੰ ਪਿੱਛੇ ਬੰਦੇ ਹੋਰ ਆ ਗਏ ਉਹਨਾਂ ਦੇ ਉਹਨੇ ਜਾਣ ਲੇਵਾ ਹਮਲਾ ਕਰਤਾ ਅਸੀਂ ਸੋਚਿਆ ਬੰਦੇ ਮਾਰ ਦਿੱਤੇ ਇਹਨਾਂ ਨੇ ਕਿਉਂਕਿ ਉਹਨਾਂ ਦਾ ਬੋਲਟ ਡਿੱਗ ਪਿਆ ਸੀ ਥੱਲੇ ਫਿਰ ਉਹਨਾਂ ਫਿਰ ਆਇਓ ਸਾਡੇ ਨਾਲ ਫਿਰ ਉਹ ਗੁੜ ਸਾਡੀ ਛੋਟੀ ਗੁड़िया ਦੇ ਡਾਂਟ ਰੱਖਤਾ ਉਹਨਾਂ ਨੇ ਵੀ ਤੁਸੀਂ ਇਹ ਇਹਨੂੰ ਵੱਡ ਦੇਣਾ ਮੇਰੀ ਗੁੜੀ ਉਹਨਾਂ ਦੇ ਬਰਾਬਰ ਵੀ ਹੋਈ ਮੈਂ ਦੱਸਿਆ ਪਤਾ ਲੱਗਾ ਕਿ ਤੁਹਾਡੀ ਬੇਟੀ ਨੇ ਉਹਨਾਂ ਨਾਲ ਹੱਥੋਂ ਪਾਈ ਮੱਥੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਫਿਰ ਮੈਂ ਇਹਨੂੰ ਰੋਕਿਆ ਮੈਂ ਕਿਹਾ ਨਾ ਇਦਾਂ ਨਾ ਕਰ ਫਿਰ ਮੈਂ ਬੰਦੇ ਨੂੰ ਕਿਹਾ ਮੈਂ ਕਿਹਾ ਪੁੱਤ ਤੂੰ ਸਾਡੇ ਕੋਲ ਜੋ ਲੈਣਾ ਲੈ ਲੈ ਜੋ ਵੀ ਹੈਗਾ ਸੀ ਤੈਨੂੰ ਦੇ ਦਿੰਨੇ ਆ ਪਰ ਸਾਨੂੰ ਮਾਫ਼ ਕਰ ਦੇ ਉਹਨੇ ਕਿਹਾ ਹੱਥ ਫੇਰ ਜੋੜ ਦਿੱਤੇ ਕਸੂਰ ਨਿੱਕੇ ਕੀ ਕੀ ਤੁਹਾਡਾ ਸਾਰਾ ਲੈ ਗਿਆ ਉਸਨੇ ਮੇਰੇ ਇੱਕ ਕੰਨਾਂ ਦੇ ਸੀਗੇ ਬੇਟੀ ਤੇ ਉਹਨੇ ਧੋਇਆ ਕੰਨ ਦਾ ਤੇ ਫਿਰ ਇਹਨੂੰ ਫਿਰ ਬੇਟੀ ਨੇ ਹੱਥਾਂ ਦੀ ਅੰਗੂਠੀ ਖਲਾ ਲਈ ਫਿਰ ਕਹਿੰਦਾ ਪੈਸੇ ਕੱਢ ਦੇ ਫਿਰ ਇਹਦੀ ਜੇਬ ਚ 50 ਰੁਪਏ ਸੀ ਸਾਡੇ ਕੋਲ ਇਹਨੇ ਉਹ ਵੀ ਕੱਢ ਦਿੱਤੇ ਫਿਰ ਜਾਂਦੇ ਜਾਂਦੇ ਉਹਨਾਂ ਨੇ ਸਾਡੀ ਸਾਰੀ ਕਿੱਟ ਖਲਾar ਦਿੱਤੀ ਖਾਣ ਪੀਣ ਦੀਆਂ ਚੀਜ਼ਾਂ ਚੱਕ ਕੇ ਲੈ ਗਏ ਫੇਰ ਇੰਨੀ ਦੇਰ ਨੂੰ ਬੰਦੇ ਇਕੱਠੇ ਹੋ ਗਏ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ ਅਸੀਂ ਇਹ ਬਣ ਕਰਦੇ ਆ ਮੰਗ ਅਸੀਂ ਰੋਜ਼ ਟੀਵੀ 'ਚ ਖਬਰਾਂ ਦੇਖਦੇ ਸੀਗੇ ਕਿ ਕਿਤੇ ਕਦੀ ਕਿਤੇ ਹੋ ਰਿਹਾ ਕਦੀ ਕਿਤੇ ਹੋ ਰਿਹਾ ਪਰ ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਵੀ ਇਦਾਂ ਘਟਨਾ ਵਾਪਰਨੀ ਹੈ ਅਸੀਂ ਤਾਂ ਬਹੁਤ ਦਹਿਸ਼ਤ 'ਚ ਬਹੁਤ ਜ਼ਿਆਦਾ ਦਹਿਸ਼ਤ 'ਚ ਕੀ ਮੰਗ ਕਰਦੇ ਹੋ ਪੁਲਿਸ ਤੋਂ ਇਸੁੱਤੇ ਵੀ ਨਹੀਂ ਸਾਰੀ ਰਾਤ ਵੀ ਨਹੀਂ ਅੱਜ ਵੀ ਨਹੀਂ ਸੁੱਤੇ ਨਾ ਖਾਦਾ ਪੀਤਾ ਸੀ ਕੁਛ ਤੁਹਾਨੂੰ ਪੁਲਿਸ ਤੋਂ ਮੰਗ ਕੀ ਕਰਦੇ ਅਸੀਂ ਪੁਲਿਸ ਤੋਂ ਇਹ ਮੰਗ ਕਰਦੇ ਆ ਕਿ ਤੁਸੀਂ ਸਾਡੇ ਕਮਸੇ ਕਮ ਸੇਫਟਾ ਕਰੋ ਇਲਾਕੇ ਨੂੰ ਸਾਨੂੰ ਬੇਸ਼ੱਕ ਸਾਨੂੰ ਕੁਝ ਵੀ ਨਾ ਦੇਵੇ ਗਵਰਨਮੈਂਟ ਕੰਮ ਸੇ ਕੰਮ ਬੰਦੇ ਨੂੰ ਬੰਦਿਆਂ ਨੂੰ ਤਾਂ ਸੇਫਟੀ ਦੇਵੇ ਸਾਨੂੰ ਕੁਝ ਵੀ ਮੁਕਤ ਨਾ ਦੇਵੇ ਕੁਝ ਨਹੀਂ ਚਾਹੀਦਾ ਸਾਨੂੰ ਕੰਮ ਸੇ ਕੰਮ ਸਾਨੂੰ ਸੇਫ ਤਾਂ ਕਰ ਦੇਵੇ ਠੀਕ ਸਰ ਉਸ ਮੈਨੇ ਅਰਡੀ ਚ ਤੇ ਸਰ ਅਸੀਂ ਆਪਣੇ ਦੋਸਤ ਕੋਲ ਆ ਰਹੇ ਸੀਗੇ ਕੋਈ 7:30 ਦਾ ਟਾਈਮ ਸੀਗਾ ਤੇ ਅਸੀਂ ਜਿੱਦਾਂ ਹੀ ਆਪਣੇ ਟੋਬੇ ਤੇ ਪੁੱਜੇ ਮਲੇ ਟੋਬੇ ਤੇ ਤੇ ਬੰਦੇ ਨੇ ਸਾਨੂੰ ਡਾੜ ਮਾਰਿਆ ਡਾੜ ਮਾਰਿਆ ਡਾੜੇ ਦਾ ਮਾਰਿਆ ਗਈ ਸਾਡੀ ਧੋਣ ਮਤਲਬ ਲਥਣਾੜੀ ਸੀਗੀ ਤੇ ਅਸੀਂ ਨਹੀਂ ਦੇਖਿਆ ਕਿ ਲੇਡੀ ਲੁੱਟ ਰਿਆ ਕੋਈ ਹੋ ਰਿਹਾ ਸਾਨੂੰ ਨੇ ਮੈਨੂੰ ਡਾੜ ਮਾਰਿਆ ਫਿਰ ਉਹ ਮੁੜੇ ਮੇਰੇ ਸਾਡੂ ਸੀਗਾ ਮੇਰਾ ਨਾਲ ਇਹਦੇ ਮਗਰ ਡਾੜ ਲੈ ਕੇ 도ੜਿਆ ਬੰਦਾ ਮਤਲਬ 2-3 ਮਿੰਟ ਚ ਉਹਨਾਂ ਨੇ ਇਦਾਂ ਦੀ ਕੰਮ ਕੀਤਾ ਮਤਲਬ ਅੰਧੇਰੇ ਚ ਤੁਹਾਨੂੰ ਲੱਗਾ ਕਿ ਉੱਥੇ ਕੁਝ ਲੇਡੀਜ਼ ਨੂੰ ਵੀ ਬਠਾਇਆ ਸਾਨੂੰ ਨਹੀਂ ਪਤਾ ਲੱਗਾ ਉਸ ਚੀਜ਼ ਦਾ ਹਾਂ ਸਾਨੂੰ ਨਹੀਂ ਪਤਾ ਲੱਗਾ ਲੇਕਿਨ ਸਾਨੂੰ ਬਾਅਦ ਚ ਪਤਾ ਲੱਗਾ ਕਿ ਲੇਡੀ ਜੇ ਆਹੀ ਤਾਂ ਹੀ ਸੋਚਿਆ ਕਿ ਇਹ ਕੋਈ ਮੁੜੇ ਨੂੰ ਮਾਰ ਰਿਹਾ ਹੈ ਕਿਉਂਕਿ ਡਾੜ ਹਥਿਆਰ ਉਹਨਾਂ ਕੋਲ ੜੇ ਵੱਡੇ ਸੀਗੇ ਪਿਸਟਲ ਵੀ ਸੀਗਾ ਉਹਨਾਂ ਨੇ ਮੈਨੂੰ ਬੋਲਿਆ ਤੈਨੂੰ ਫਾਇਰ ਕਰ ਦੇਣਾ ਮੈਂ ਕਿਹਾ ਗੋਲੀ ਮਾਰ ਦ ਉਸ ਤੋਂ ਬਾਅਦ ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਹਾਂ ਤੋਂ ਕੀ ਅਸੀਂ ਖਾਲੀਅਤ ਕੀ ਕਰਨਾ ਸੀਗਾ ਇਹ ਹੂੰ ਤੇ ਸਰ ਅਸੀਂ ਇਹੀ ਮੰਗ ਕਰਦੇ ਆਂ ਕਿ ਇਹ ਅਸੀਂ ਐਕਸਰ ਵੀ ਮੈਨਾਂ ਅਸੀਂ ਪੂਰਾ ਦੇਸ਼ ਚਲਾਇਆ ਤੇ ਸਾਡੇ ਦੇਸ਼ ਇਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮੋਲ ਬਣੇਗਾ ਦੇਸ਼ ਦਾ ਕੀ ਮੋਲ ਬਣੇਗਾ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੁਲਿਸ ਜਿਹੜੀਆਂ ਨਕਾਮ ਸਾਬਿਤ ਹੋ ਗਈਆਂ ਸਰ ਹਾਂ ਜੀ ਬਿਲਕੁਲ ਸਰ ਅਸੀਂ ਮੰਨਦੇ ਸਰ ਕੀ ਹੁਣ ਕੀ ਮੰਗ ਕਰਦੇ ਤੁਸੀਂ ਅਸੀਂ ਸਰ ਇਹੀ ਮੰਗ ਕਰਦੇ ਆਂ ਜਾਂ ਤਾਂ ਇਹ ਜਿਹੜੇ ਹਥਿਆਰ ਹੈ ਹਕੂਮਤ ਦੇ ਇਹਨਾਂ 'ਤੇ ਕਾਬੂ ਕੀਤਾ ਜਾਏ ਲੋਕਾਂ ਨੂੰ ਜਿਹੜੇ ਦਾ ਡਾ ਰੂਲੇ ਹੁਕਮ ਦੇ ਨਾਲ ਕਾਬੂ ਕੀਤਾ ਜਾਏ ਜਾਂ ਫਿਰ ਸਾਰਿਆਂ ਕੋਲ ਹਥਿਆਰ ਹੋਣ ਜੇ ਆਪਣਾ ਬਚਾਓ ਵੀ ਗੱਲ ਏ ਕੋਈ ਦਿਨ ਪਹਿਲਾਂ ਇੱਕ ਮਾਦਕੀ ਸਕੂਟਰ ਤੇ ਜਾ ਰਹੀ ਸੀ ਉਹਨਾਂ ਨੂੰ ਕੁਝ ਬੰਦਿਆਂ ਨੇ ਰੋਕ ਲਿਆ ਕੁਝ ਮੈਸਿੰਗ ਕੀਤੀ ਸੀ ਜਿਵੇਂ ਕੁਝ ਆਰਟੀਫੀਸ਼ੀਅਲ ਗਹਿਣੇ ਸੀ ਤੇ ਇੱਕ ਫੋਨ ਵੀ ਰਿੰਗ ਸੀ ਅਸੀਂ ਫਿਰ ਜਦ ਅਜ਼ਦ ਕਰਲੀਏ ਰਿਪੋਰਟ ਕਰਦੇ ਜਲਦੀ ਇਹਨੂੰ ਦੋਸ਼ੀ ਉੱਪਰ ਕਾਬੂ ਕਰਦੇ ਹਾਂ ਉਸ ਦੇ ਰਿਜ਼ਰਵ ਦੇ ਅੰਦਰ ਜਿੰਨੇ ਬੰਦ ਬੋਲਣਗੇ ਨਾ ਯਾਨੀ ਸਭ ਦੇ ਕੀਮਤ ਦੇ ਰੋਣ ਦੀ ਕੋਸ਼ਿਸ਼ ਹੈ ਨਹੀਂ ਮੈਨੂੰ ਤਾਂ 3-4 ਮਹੀਨਾ ਹੋ ਗਿਆ ਸੀ ਯਾਨੀ ਕਿ ਇਹ ਪਹਿਲੀ ਬਾਤ ਹੈ ਤੁਗੇ ਪਰ ਫਿਰ ਵੀ ਮੈਂ ਜਿਹੜੇ ਚੌਂਕੀ ਜਾਜਾ ਉਹਨਾਂ ਨੂੰ ਹਿਦਾਇਤ ਕਰ ਦਿੱਤੀ ਇਹ ਵੀ ਕੋਈ ਵਰਤਵਾਦ ਜਿਹੜੀ ਡੈਟਾ ਕੋਈ ਰੀਚ ਪਦਾ